ਗੱਡੀ ਤੁਸੀਂ ਚਲਾ ਰਹੇ ਟਰੱਕ?
हाँ जी।
ਕੀ ਗੱਲ ਹੈ, ਕਿੱਥੋਂ ਆ ਰਹੇ ਸੀ?
वो कल उधर से मैं आ रहा था, मैं आया ऐसे ही, जैसे देखा रोड बंद है, ब्रेक मारा, ब्रेक लगा नहीं। हमसे पहले फोर व्हीलर वाला यहीं पे एक्सीडेंट हो रखा था।
ਅੱਛਾ।
जब ब्रेक लगा नहीं, मैं कटिंग किया लेफ्ट साइड सर्विस रोड लेने के लिए। कटिंग जैसी किया, पलट गई गाड़ी उसी के ऊपर।
ਕਿੰਨੇ ਵਜੇ ਦਾ ਟਾਈਮ ਸੀ ਜਦੋਂ?
ये 8 बजे करीब था। तो
ਕਿਹੜੀ ਜਗ੍ਹਾ ਤੁਸੀਂ ਆ ਰਹੇ ਤੇ ਕਿੱਥੇ ਜਾਣਾ ਸੀ?
मैं
ਕੋਈ 7-8 ਵਜੇ, ਕੋਈ ਨਹੀਂ, ਕੋਈ ਗੱਲ।
मैं बॉर्डर से भर के निकला, ये बेंगलोर जा रहा था, बेंगलोर का भरे ये माल।
गाड़ी।
ਜਾਨੀ ਤੇ ਨੁਕਸਾਨ ਹੋਇਆ?
नहीं, नहीं, किसी को नुकसान नहीं है।
ਐਕਟਿਵਾ ਵੀ ਥੱਲੇ ਤੁਹਾਡੇ?
एक्टिवा इधर खड़ी थी, वो एक्टिवा वाला पहले से खड़ी थी, वो उनको देखने के लिए आए थे।
ਅੱਛਾ, ਪਹਿਲੇ ਵੀ ਆਇਆ ਐਕਸੀਡੈਂਟ?
नहीं, नहीं, पहले एक्सीडेंट फोर व्हीलर हो रखा था कार।
अच्छा।
उनको देखने के लिए एक्टिवा वाला आए हैं बंदे।
अच्छा।
वो बंदे साइड में खड़ी करके एक्टिवा देख रहे थे। जब तक मेरा गाड़ी का आया, ब्रेक लगा नहीं, कटिंग किया सर्विस रोड लेने के लिए, जब तक पलटी हो गया। एक्टिवा भी अंदर है और गाड़ी के ऊपर हो गया वो।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
अब नुकसान तो मेरे को पता नहीं है, वो गाड़ी सामने है साहब।
ਨਾਮ ਦੱਸੋ ਤੇ ਕੀ ਗੱਲ ਹੋਈ ਸਰ?
ਮਨਦੀਪ ਕੌਰ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਇਹ ਅੰਮ੍ਰਿਤਸਰ ਦੇ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹ ਐਕਸੀਡੈਂਟ ਸਵੇਰੇ ਹੋਇਆ ਹੈ। ਗੱਡੀ ਖਰਾਬ ਸੀ, ਮੇਰੇ ਬ੍ਰਦਰ ਆਏ ਹੈ, ਉਹਨਾਂ ਦੀ ਗੱਡੀ ਖਰਾਬ ਸੀ। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਕੋਈ ਮਕੈਨਿਕ ਹੈਗਾ ਤੇ ਭੇਜੋ। ਤੇ ਇੱਕ ਸਾਡਾ ਭਣੋਈਆ ਹੈ, ਉਹ ਵੀ ਮਕੈਨਿਕ ਹੈ, ਉਹ ਆਏ ਆ ਪਹਿਲਾਂ ਐਕਟਿਵਾ ਤੇ। ਉਹਨਾਂ ਨੇ ਇੱਥੇ ਐਕਟਿਵਾ ਖਲਿਆਰੀ ਹੈ ਤੇ ਉਸ ਤੋਂ ਬਾਅਦ ਐਕਟਿਵਾ ਖਲਿਆਰ ਕੇ ਉਹ ਚਲੇ ਗਏ ਨਾ, ਉਹਨਾਂ ਨੂੰ ਆਪਸ 'ਚ ਦੋਨੇ ਜਣੇ ਹੱਥ ਹੁੱਥ ਮਿਲਾਉਣ ਲੱਗ ਪਏ ਨੇ। ਇਹ ਗੱਡੀ ਆਈ ਹੈ ਤੇਜ਼ ਦੇ ਨਾਲ ਤੇ ਗੱਡੀ ਤੇ ਚੜ੍ਹ ਗਏ ਨਾ। ਇਹ ਕਿਰਪਾ ਕਰਕੇ ਭਗਵੰਤ ਮਾਨ ਦੇ ਕੋਲ ਜ਼ਰੂਰ ਮੈਸੇਜ ਭੇਜੋ ਕਿ ਏਅਰਪੋਰਟ ਰੋਡ, ਲੋਹਾਰਕਾ ਰੋਡ, ਇਹ ਸੜਕ ਦੀ ਮਾੜੀ ਜਿਹੀ ਤੁਸੀਂ ਕੰਡੀਸ਼ਨ ਦਿਖਾ ਦਿਓ। ਜੇ ਅੱਜ ਉਹਨਾਂ ਨੇ ਆਉਣਾ ਆ, ਇੰਨੇ ਕੁ ਕਰਮਚਾਰੀ ਲਗਾਏ ਆ, ਝਾੜੂ ਫੇਰੋ, ਝਾੜੂ ਫੇਰੋ। ਇੱਧਰ ਵੇਖੋ, ਇਹ ਸਾਡੇ ਦੇਖਦੇ ਦੇਖਦੇ ਚਾਰ ਐਕਸੀਡੈਂਟ ਹੋਏ ਜੇ ਇੱਥੇ ਖੁਦ।
ਇਹ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, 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 ਜਾਨੀ ਕੁਛ ਨਹੀਂ, ਗੱਡੀਆਂ ਦਾ ਕੁਛ ਨਹੀਂ ਵੱਜੇ ਜੀ।
ਅੱਛਾ, ਗੱਡੀ ਦਾ ਸਾਰਾ?
ਹਾਂਜੀ, ਹਾਂਜੀ, ਹਾਂਜੀ।
ਗੱਲ ਹੋਈ ਹੈ?
ਗੱਲ ਇਹ ਹੋਈ ਆ, ਸਵਿਫਟ ਡਿਜ਼ਾਇਰ ਗੱਡੀ ਸੀ, ਉਹ ਕਿਤੇ ਆਉਣ ਡੇ ਸੀਗੇ, ਪੁਲ ਉਤਰਨ ਡੇ ਸੀ ਲੁਹਾਰਕਾ ਰੋਡ ਦਾ।
ਹਾਂਜੀ।
ਉਹਨਾਂ ਦੀ ਗੱਡੀ ਖਰਾਬ ਹੋ ਗਈ, ਉਹਨਾਂ ਦੀ ਥੱਲਿਓਂ ਟੁੱਟ ਗਿਆ ਕੋਈ, ਉਹਦਾ ਐਕਸਲ ਟੁੱਟ ਗਿਆ ਤੇ ਉਹਨਾਂ ਨੇ ਮਕੈਨਿਕ ਬੁਲਾਇਆ ਸੀਗਾ ਏਜੰਸੀ ਚੋਂ, ਇੱਥੇ ਕੋਈ ਹੈਗੀ ਲਾਗੇ ਲੁਹਾਰਕਾ ਰੋਡ ਤੇ। ਉਹ ਆਂਦਾ ਸੀ ਇਹਨੂੰ ਗੱਡੀ ਪਾ ਕੇ ਟੋ ਕਰਕੇ ਤੇ ਆਪਾਂ ਲੈ ਜਾਈਏ, ਏਜੰਸੀ 'ਚ ਲੈ ਜਾਂਦੇ ਹਾਂ, ਉੱਥੇ ਠੀਕ ਕਰ ਲਾਂਗੇ। ਉੱਧਰੋਂ ਇੱਕ ਆਇਆ ਦੂਜਾ ਵੱਡਾ ਟਰੱਕ ਸੇਬਾਂ ਨਾਲ ਲੱਦਿਆ ਵਾ, ਇਹਨੇ ਜਾਣਾ ਬੰਗਲੌਰ। ਉਹ ਧੁੰਦ ਦਾ ਕਾਰਨ ਇੱਕ ਐਕਟਿਵਾ ਥੱਲੇ ਆ ਗਈ ਤੇ ਇੱਕ ਸਵਿਫਟ ਡਿਜ਼ਾਇਰ, ਤੇ ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਜਿਹੜਾ ਅਸੀਂ ਤੇ ਸਵੇਰੇ 7 ਵਜੇ ਸਾਨੂੰ ਪਤਾ ਲੱਗਾ, ਅਸੀਂ 7 ਵਜੇ ਆਣ ਕੇ ਮੌਕੇ ਤੇ ਪਹੁੰਚ ਗਏ ਹਾਂ।
ਤੇ ਆ ਇਹ ਗੱਲਬਾਤ ਹੋਈ ਆ। ਉਹ ਹੁਣ ਆਂਦੇ ਸਾਡੇ ਕੋਲ ਫੁੱਲ ਇੰਸ਼ੋਰੈਂਸ ਆ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਨਾ ਤਾਂ ਡਰਾਈਵਰ ਦਾ ਹੀ ਕਸੂਰ ਆ ਕੋਈ, ਧੁੰਦ ਦਾ ਕਾਰਨ ਹੋ ਗਿਆ।
ਤੇ ਸਰ, ਜਿਹੜੇ ਐਕਟਿਵਾ ਸੀ ਉਹ ਕਿੱਥੇ ਸੀ?
ਐਕਟਿਵਾ ਇਹਦੇ ਥੱਲੇ ਆ ਗਈ ਆ ਟਰੱਕ ਤੇ।
ਜਿਹੜੀ ਸਰ ਵਰਨਾ ਗੱਡੀ ਸੀ ਜਿਹੜੀ, ਉਹ ਕਿੱਥੋਂ ਦੇ?
ਸਵਿਫਟ ਡਿਜ਼ਾਇਰ ਗੱਡੀ।
ਹਾਂਜੀ, ਉਹ ਕਿੱਥੋਂ ਦੀ ਸਰ?
ਸਰ, ਉਹ ਕਿਤੇ ਆ ਰਹੇ ਸੀਗੇ ਬਾਹਰੋਂ, ਮੁੰਡੇ ਮੰਡੇ ਆਏ ਸੀ ਤੇ ਉਹਨਾਂ ਖਲੋਤੇ ਸੀਗਾ ਤੇ ਆਹ ਐਕਸੀਡੈਂਟ ਹੋਇਆ।
ਪਰ ਸਰ, ਗਲਤੀ ਆਪਾਂ ਕਿਹਦੀ ਮੰਨਾਂਗੇ ਸਰ ਇਹ ਜਿਹੜੀ?
ਗਲਤੀ ਤਾਂ ਸਰ ਹੁਣ ਉਹ ਜਿਹੜੀ ਗੱਡੀ ਪੁਲ ਤੇ ਥੱਲੇ ਖਰਾਬ ਹੋਈ ਸੀ, ਕਸੂਰ ਉਹਦਾ ਵੀ ਨਹੀਂ ਤੇ ਜਾਨੀ ਨੁਕਸਾਨ ਟਰੱਕ ਵਾਲੇ ਦਾ ਵੀ ਕੋਈ ਕਸੂਰ ਨਹੀਂਗਾ। ਹੁਣ ਧੁੰਦ ਦਾ ਕਾਰਨ ਐਕਸੀਡੈਂਟ ਹੋਇਆ।
ਮਤਲਬ ਮੇਨ ਸਰ, ਜਿਹੜੀ ਕਿ ਟ੍ਰੈਫਿਕ ਉਹਨੂੰ ਕੰਟਰੋਲ ਕੀਤਾ ਗਿਆ ਸਰ?
ਟ੍ਰੈਫਿਕ ਕੰਟਰੋਲ ਕਰ ਲਿਆ ਅਸੀਂ ਆਣ ਕੇ ਮੌਕੇ ਤੇ।